ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸਿਰਫ 2 ਮਿੰਟ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਹੋ ਸਕਦਾ ਹੈ ਇਸ ਉਪਾਅ ਨੂੰ ਕਰਦੇ ਸਮੇਂ ਤੁਹਾਡੇ 2 ਮਿੰਟ ਵੀ ਨਾ ਲੱਗਣ। ਇਹ ਇੱਕ ਅਜਿਹਾ ਉਪਾਅ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੀ ਤੁਹਾਡੀ ਜ਼ਿੰਦਗੀ ਹੈ ਉਹ ਬਦਲ ਸਕਦੀ ਹੈ। ਜੇਕਰ ਤੁਸੀਂ ਪੈਸਿਆਂ ਦੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਹੋ, ਕਾਫੀ ਲੰਬਾ ਸਮਾਂ ਹੋ ਗਿਆ ਹੈ ਤੁਹਾਡੇ ਘਰ ਵਿੱਚ ਪੈਸਾ ਨਹੀਂ ਆ ਰਿਹਾ, ਤੁਹਾਨੂੰ ਪੈਸੇ ਨੂੰ ਲੈ ਕੇ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਤੰਗੀ ਪਰੇਸ਼ਾਨੀ ਹੈ, ਤੁਹਾਨੂੰ ਕਿਤੋਂ ਉਧਾਰ ਪੈਸੇ ਫੜਨੇ ਪੈ ਰਹੇ ਹਨ, ਜਿਸ ਕਰਕੇ ਤੁਹਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਸ ਸਮੇਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਤੁਸੀਂ ਆਪਣੀ ਪਰੇਸ਼ਾਨੀ, ਦੁੱਖ ਤਕਲੀਫ ਨੂੰ ਦੂਰ ਕਰ ਸਕਦੇ ਹੋ। ਇਸ ਉਪਾਅ ਨੂੰ ਸਿਰਫ ਉਹਨਾਂ ਲੋਕਾਂ ਨੇ ਹੀ ਕਰਨਾ ਹੈ ਜਿਨ੍ਹਾਂ ਨੂੰ ਇਸ ਉਪਾਅ 'ਤੇ ਵਿਸ਼ਵਾਸ ਹੋਵੇਗਾ, ਕਿਉਂਕਿ ਸੰਗਤ ਜੀ, ਜਿੱਥੇ ਵਿਸ਼ਵਾਸ ਹੁੰਦਾ ਹੈ ਉੱਥੇ ਸਭ ਕੁਝ ਹੁੰਦਾ ਹੈ ਤੇ ਜਿੱਥੇ ਵਿਸ਼ਵਾਸ ਨਹੀਂ ਉੱਥੇ ਕੁਝ ਵੀ ਨਹੀਂ। ਇਸ ਤੋਂ ਇਲਾਵਾ ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ, ਕਿਸੇ ਵੀ ਕੰਮ ਨੂੰ ਜੇਕਰ ਅਸੀਂ ਵਿਸ਼ਵਾਸ ਦੇ ਨਾਲ ਕਰਦੇ ਹਾਂ ਤਾਂ ਸਾਨੂੰ ਉਸ ਦਾ ਰਿਜ਼ਲਟ ਵੀ ਮਿਲਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵਿਸ਼ਵਾਸ ਹੋਵੇਗਾ ਤਾਂ ਤੁਹਾਨੂੰ ਪੱਥਰਾਂ ਵਿੱਚੋਂ ਵੀ ਰੱਬ ਦਿਖਾਈ ਦੇਵੇਗਾ, ਤੇ ਜੇਕਰ ਤੁਹਾਨੂੰ ਵਿਸ਼ਵਾਸ ਨਹੀਂ ਹੋਵੇਗਾ ਤਾਂ ਉਸ ਸਮੇਂ ਜੇਕਰ ਤੁਹਾਡੇ ਸਾਹਮਣੇ ਪਰਮਾਤਮਾ ਵੀ ਹਾਜ਼ਰ ਨਾਜ਼ਰ ਹੋ ਜਾਣ ਤਾਂ ਤੁਸੀਂ ਬਿਲਕੁਲ ਵੀ ਵਿਸ਼ਵਾਸ ਨਹੀਂ ਕਰੋਗੇ। ਸਾਧ ਸੰਗਤ ਜੀ, ਇਹ ਸਾਰੀ ਕਹਾਣੀ ਸਾਡੇ ਵਿਸ਼ਵਾਸ 'ਤੇ ਡਿਪੈਂਡ ਹੁੰਦੀ ਹੈ। ਜਿਹੜੇ ਸਾਡੇ ਉਪਾਅ ਹੁੰਦੇ ਹਨ, ਜਿਹੜੇ ਸੁੱਤੇ ਪਏ ਹੁੰਦੇ ਹਨ, ਸਿਰਫ ਸਾਨੂੰ ਇਹ ਉਪਾਅ ਕਰਨ ਦੇ ਨਾਲ ਉਹਨਾਂ ਨੂੰ ਜਗਾਉਣਾ ਪੈਂਦਾ ਹੈ, ਉਹਨਾਂ ਨੂੰ ਐਕਟਿਵ ਕਰਨਾ ਹੁੰਦਾ ਹੈ। ਐਕਟਿਵ ਕਿਵੇਂ ਕਰਨਾ ਹੁੰਦਾ ਹੈ? ਐਕਟੀਵੇਟ ਇਹਨਾਂ ਨੂੰ ਤੁਸੀਂ ਆਪਣੇ ਵਿਸ਼ਵਾਸ ਦੇ ਨਾਲ ਕਰਨਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ। ਇਸ ਉਪਾਅ ਦੇ ਨਾਲ ਲਾਭ ਜ਼ਰੂਰ ਹੋਵੇਗਾ। ਇਹ ਬਹੁਤ ਹੀ ਵਧੀਆ ਉਪਾਅ ਹੈ, ਇਸ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੇਗਾ। ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਡੇ ਘਰ ਵਿੱਚ ਪੈਸਾ ਬਹਾਨੇ ਮਾਰ ਕੇ ਆਵੇਗਾ ਅਤੇ ਪੈਸੇ ਆਉਣ ਦੇ ਨਵੇਂ ਅਵਸਰ ਤੁਹਾਡੇ ਸਾਹਮਣੇ ਆਉਣਗੇ। ਤੁਹਾਡੇ ਘਰ ਵਿੱਚ ਕੋਈ ਹੀਲਾ ਵਸੀਲਾ ਜ਼ਰੂਰ ਬਣੇਗਾ ਇਸ ਉਪਾਅ ਦੇ ਨਾਲ। ਸਾਧ ਸੰਗਤ ਜੀ, ਅਸੀਂ ਤੁਹਾਨੂੰ ਵੀਡੀਓ ਵਿੱਚ ਇੱਕ ਲਾਸਟ ਦੇ ਵਿੱਚ ਤੁਹਾਨੂੰ ਇੱਕ ਹੋਰ ਟਿਪਸ ਵੀ ਦੱਸਾਂਗੇ। ਜੇਕਰ ਤੁਸੀਂ ਆਪਣਾ ਕਿਸੇ ਨੂੰ ਉਧਾਰ ਪੈਸਾ ਦਿੰਦੇ ਹੋ, ਉਹ ਪੈਸਾ ਮੋੜ ਨਹੀਂ ਰਿਹਾ, ਤਾਂ ਉਹ ਇਨਸਾਨ ਪੈਸਾ ਮੋੜ ਦੇਵੇਗਾ। ਤੇ ਜੇਕਰ ਤੁਸੀਂ ਕਿਸੇ ਨੂੰ ਪੈਸਾ ਦਿੱਤਾ ਹੈ, ਪਰ ਉਹ ਲੋਕ ਜੋ ਨੇ ਪੈਸੇ ਤਾਂ ਮੋੜਨਗੇ, ਪਰ ਉਹ ਜਿਹੜਾ ਪੈਸਾ ਉਹ ਤੁਹਾਨੂੰ ਡਬਲ ਹੋ ਕੇ ਵਾਪਸ ਆਵੇਗਾ। ਉਹ ਕਿਵੇਂ ਆਵੇਗਾ, ਉਹ ਖੁਦ ਤੁਸੀਂ ਦੇਖੋਗੇ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੇ ਨਾਲ ਕਿਵੇਂ ਨਾ ਕਿਵੇਂ ਚਮਤਕਾਰ ਹੋਣਗੇ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਹੈ। ਅੱਜ ਦੀ ਜਿਹੜੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਸੰਗਤ ਜੀ ਇਸ ਵੀਡੀਓ ਨੂੰ ਤੁਸੀਂ ਸਕਿਪ ਕਰਕੇ ਨਾ ਦੇਖਣਾ। ਤੁਹਾਨੂੰ ਇਸ ਉਪਾਅ ਦੀ ਸਹੀ ਸਮਝ ਨਹੀਂ ਆਵੇਗੀ, ਤੁਸੀਂ ਸਹੀ ਤਰ੍ਹਾਂ ਨਹੀਂ ਕਰ ਪਾਓਗੇ, ਜਿਸ ਕਰਕੇ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲੇਗਾ। ਪਰ ਕਈ ਲੋਕ ਸੋਚ ਲੈਂਦੇ ਹਨ ਕਿ ਅਸੀਂ ਇਸ ਲਈ ਤੁਹਾਨੂੰ ਕਹਿ ਰਹੇ ਹਾਂ ਕਿ ਐਂਡ ਤੱਕ ਦੇਖੋ ਤਾਂ ਜੋ ਵੀਡੀਓ ਨੂੰ ਸਾਡੀ ਨੂੰ ਦੇਖ ਲਓਗੇ। ਪਰ ਜੋ ਲੋਕ ਇਸ ਚੀਜ਼ ਨੂੰ ਸੋਚਦੇ ਹਨ, ਉਹਨਾਂ ਦੀ ਸੋਚ ਇੱਕਦਮ ਹੀ ਗਲਤ ਹੈ, ਕਿਉਂਕਿ ਸੰਗਤ ਜੀ ਇਹ ਜਿਹੜੀਆਂ ਵੀਡੀਓ ਹੁੰਦੀਆਂ ਨੇ ਇਹ ਸਿਰਫ ਤੇ ਸਿਰਫ ਤੁਹਾਡੇ ਫਾਇਦੇ ਲਈ ਹੁੰਦੀਆਂ ਹਨ। ਇਸੇ ਤਰ੍ਹਾਂ ਜਿਹੜਾ ਵੀ ਵਿਅਕਤੀ ਆਪਣੀਆਂ ਪਰੇਸ਼ਾਨੀਆਂ, ਦੁੱਖ ਤਕਲੀਫਾਂ ਦੂਰ ਕਰਨ ਦੇ ਲਈ ਆਪਣੇ ਟਾਈਮ ਦੇ ਵਿੱਚੋਂ 5 ਤੋਂ 7 ਮਿੰਟ ਕੱਢ ਕੇ ਇਸ ਵੀਡੀਓ ਨੂੰ ਦੇਖ ਸਕਦਾ ਹੈ, ਤਾਂ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਦੂਰ ਕਰ ਸਕਦਾ ਹੈ, ਜੋ ਕਿ ਉਹਨਾਂ ਪਰੇਸ਼ਾਨੀਆਂ ਦੇ ਨਾਲ ਸਾਰੀ ਜ਼ਿੰਦਗੀ ਲੜਦਾ ਰਹਿੰਦਾ ਹੈ, ਪਰ ਉਹਨਾਂ ਨੂੰ ਕਦੇ ਵੀ ਦੂਰ ਨਹੀਂ ਕਰ ਪਾਉਂਦਾ। ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ, ਕਿਸ ਵਿਧੀ ਨਾਲ ਕਰਨਾ ਹੈ, ਇਹ ਪੂਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਓ ਜੀ। ਸਭ ਤੋਂ ਪਹਿਲਾਂ ਸਾਧ ਸੰਗਤ ਜੀ ਗੱਲ ਕਰਦੇ ਹਾਂ ਜੀ, ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰਨਾ ਹੈ। ਇਸ ਉਪਾਅ ਨੂੰ ਅਸੀਂ ਸ਼ਨੀਵਾਰ ਦੇ ਦਿਨ ਕਰ ਸਕਦੇ ਹਾਂ। ਕਿਹੜੇ ਸਮੇਂ ਕਰਨਾ ਹੈ? ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਕਰਨਾ ਹੈ ਤੇ ਜਦੋਂ ਤੁਸੀਂ ਸਵੇਰ ਦੇ ਸਮੇਂ ਉੱਠ ਕੇ ਤੁਸੀਂ ਆਪਣੇ ਕੰਮਕਾਰ ਕਰਨ ਤੋਂ ਪਹਿਲਾਂ ਇਸ਼ਨਾਨ ਕਰਦੇ ਹੋ, ਪਾਠ ਪੂਜਾ ਕਰਦੇ ਹੋ, ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਨਹੀਂ ਵੀ ਕਰਦੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਕੇ ਫਿਰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਸਵੇਰੇ ਉੱਠ ਕੇ ਇਸ਼ਨਾਨ ਕਰਨਾ, ਸਾਫ਼ ਸੁਥਰੇ ਕੱਪੜੇ ਪਾਉਣਾ ਤੇ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਲਸਣ ਦੀਆਂ 2 ਤੁਰੀਆਂ ਲੈ ਲੈਣੀਆਂ ਹਨ ਤੇ ਉਹ ਲਸਣ ਦੀਆਂ 2 ਤੁਰੀਆਂ ਜਿਹੜੀਆਂ ਤੁਸੀਂ ਲਈਆਂ ਨੇ ਉਹਨਾਂ ਤੁਸੀਂ ਚੰਗੀ ਤਰ੍ਹਾਂ ਛਿੱਲ ਲੈਣਾ ਤੇ ਛਿੱਲਣ ਤੋਂ ਬਾਅਦ ਦੇ ਵਿੱਚ ਇਹਨਾਂ 2 ਤੁਰੀਆਂ ਨੂੰ ਤੁਸੀਂ ਕਾਗਜ਼ ਦੇ ਵਿੱਚ ਰੱਖ ਲੈਣਾ ਹੈ।
ਉਸ ਵੇਲੇ ਤੁਸੀਂ ਧਿਆਨ ਰੱਖਣਾ ਕਿ ਉਹ ਜਿਹੜਾ ਕਾਗਜ਼ ਹੈ ਉਹ ਪਲਾਸਟਿਕ ਦਾਨੀ ਨਹੀਂ ਹੋਣਾ ਚਾਹੀਦਾ, ਕਿਉਂਕਿ ਪਲਾਸਟਿਕ ਦੇ ਵਿੱਚ ਜੇਕਰ ਤੁਸੀਂ ਇਹ ਲਸਣ ਦੀਆਂ ਤੁਰੀਆਂ ਨੂੰ ਰੱਖੋਗੇ ਤਾਂ ਇਹਨਾਂ ਦੀ ਜਿਹੜੀ ਐਨਰਜੀ ਹੋਵੇਗੀ ਉਹ ਖਤਮ ਹੋ ਜਾਵੇਗੀ। ਇਸ ਕਰਕੇ ਤੁਸੀਂ ਇਹਨੂੰ ਕਾਗਜ਼ ਦੇ ਵਿੱਚ ਰੱਖਣਾ ਹੈ। ਤੁਸੀਂ ਜਿਹੜਾ ਪਲਾਸਟਿਕ ਦਾ ਕਾਗਜ਼ ਕੋਈ ਵੀ ਹੋਏਗਾ ਉਸ ਦੇ ਵਿੱਚ ਤੁਸੀਂ ਨਹੀਂ ਰੱਖਣਾ, ਕਿਉਂਕਿ ਇੱਕ ਤਾਂ ਜਦੋਂ ਅਸੀਂ ਪਲਾਸਟਿਕ ਦੀ ਕਿਸੇ ਥੈਲੀ ਜਾਂ ਫਿਰ ਕਾਗਜ਼ ਦੇ ਵਿੱਚ ਰੱਖਦੇ ਹਾਂ, ਇੱਕ ਤਾਂ ਇਸ ਉਪਾਅ ਨੂੰ ਕਰਨ ਵਾਲੀ ਜਿਹੜੀ ਐਨਰਜੀ ਹੈ ਉਹ ਖਤਮ ਹੁੰਦੀ ਹੈ। ਦੂਸਰੀ ਚੀਜ਼, ਜਿਹੜਾ ਅਸੀਂ ਲਸਣ ਰੱਖਦੇ ਹਾਂ ਉਹ ਸੈਂਪਲ ਕਰਨਾ ਸ਼ੁਰੂ ਕਰ ਦਿੰਦਾ ਹੈ, ਖਰਾਬ ਹੋ ਜਾਂਦਾ ਹੈ, ਉਸਨੂੰ ਉੱਲੀ ਲੱਗ ਜਾਂਦੀ ਹੈ, ਬਿਲਕੁਲ ਖਰਾਬ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਹੜੀਆਂ ਅਸੀਂ ਦੋ ਲਸਣ ਦੀਆਂ ਤੁਰੀਆਂ ਲਈਆਂ, ਛਿੱਲੀਆਂ ਨੇ, ਉਹਨਾਂ ਨੂੰ ਕੀ ਕਰਨਾ ਹੈ, ਅਸੀਂ ਇੱਕ ਕਾਗਜ਼ ਦੇ ਵਿੱਚ ਜਾਂ ਫਿਰ ਨੈਪਕਿਨ ਜਿਹੜਾ ਹੁੰਦਾ ਹੈ ਜਾਂ ਫਿਰ ਜੋ ਵੀ ਜਿਸ ਤਰੀਕੇ ਵੀ ਤੁਹਾਡੇ ਕੋਲ ਕਾਗਜ਼ ਹੈ, ਪਲਾਸਟਿਕ ਨੂੰ ਛੱਡ ਕੇ ਉਸ ਦੇ ਵਿੱਚ ਇਹ ਦੋ ਲਸਣ ਦੀਆਂ ਤੁਰੀਆਂ ਨੂੰ ਰੱਖ ਕੇ ਤੁਸੀਂ ਇਹਨਾਂ ਨੂੰ ਆਪਣੇ ਪਰਸ ਵਿੱਚ ਰੱਖ ਲੈਣਾ ਹੈ। ਪਹਿਲਾਂ ਕਾਗਜ਼ ਦੇ ਵਿੱਚ ਰੱਖ ਕੇ ਉਹਨਾਂ ਨੂੰ ਕਵਰ ਕਰਨਾ ਅਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਤੁਸੀਂ ਆਪਣੇ ਪਰਸ 'ਚ ਰੱਖ ਲੈਣਾ ਹੈ। ਇੱਕ ਹਫ਼ਤਾ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਪਰਸ ਦੇ ਵਿੱਚ ਪਿਆ ਰਹਿਣ ਦੇਣਾ ਹੈ। ਤੁਸੀਂ ਦੇਖੋਗੇ, ਗਰੰਟੀ ਇਸ ਚੀਜ਼ ਦੀ, ਕਿੱਧਰੋਂ ਨਾ ਕਿੱਧਰੋਂ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇੱਕ ਹਫ਼ਤੇ ਦੇ ਬਾਅਦ ਵਿੱਚ ਤੁਸੀਂ ਕੀ ਕਰਨਾ ਕਿ ਲਸਣ ਦੀਆਂ ਜਿਹੜੀਆਂ ਦੋ ਤੁਰੀਆਂ ਨੇ ਉਹਨਾਂ ਨੂੰ ਤੁਸੀਂ ਆਪਣੇ ਪਰਸ ਵਿੱਚੋਂ ਕੱਢ ਕੇ ਤੁਸੀਂ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ, ਜਿੱਥੇ ਕੂੜਾ ਕਰਕਟ ਕਚਰਾ ਪਿਆ ਹੋਵੇਗਾ। ਤੁਸੀਂ ਉਸ ਜਗ੍ਹਾ 'ਤੇ ਲਸਣ ਦੀਆਂ ਦੋ ਤੁਰੀਆਂ ਨੂੰ ਬਿਲਕੁਲ ਵੀ ਨਹੀਂ ਸੁੱਟਣਾ। ਜਗ੍ਹਾ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਜਾਂ ਤਾਂ ਕਿਸੇ ਦਰਖਤ ਦੇ ਕੋਲ ਤੁਸੀਂ ਸੁੱਟ ਸਕਦੇ ਹੋ, ਤੁਸੀਂ ਕਿਸੇ ਦਰਖਤ ਦੇ ਨੀਚੇ ਰੱਖ ਸਕਦੇ ਹੋ। ਰੱਖ ਕੇ ਜਦੋਂ ਆਓਗੇ ਬਿਲਕੁਲ ਵੀ ਪਿੱਛੇ ਮੁੜ ਕੇ ਨਹੀਂ ਦੇਖਣਾ। ਅਤੇ ਜਿਵੇਂ ਹੀ ਅਗਲਾ ਸ਼ਨੀਵਾਰ ਆਵੇਗਾ, ਤੁਸੀਂ ਸੇਮ ਇਸੇ ਹੀ ਪ੍ਰੋਸੈਸ ਦੇ ਨਾਲ ਦੋ ਨਵੀਆਂ ਤੁਰੀਆਂ ਲੈਣੀਆਂ ਹਨ ਲਸਣ ਦੀਆਂ ਅਤੇ ਛਿੱਲ ਕੇ ਇਸੇ ਹੀ ਤਰੀਕੇ ਦੇ ਨਾਲ ਦੁਬਾਰਾ ਤੋਂ ਆਪਣੇ ਪਰਸ ਵਿੱਚ ਤੁਸੀਂ ਰੱਖ ਲੈਣੀਆਂ ਹਨ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਸ ਉਪਾਅ ਨੂੰ 2 ਤੋਂ 3 ਵਾਰ ਹੀ ਕਰਨਾ ਹੋਵੇਗਾ। 2 ਤੋਂ 3 ਵਾਰ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਅਤੇ ਤੁਹਾਡੇ ਘਰ ਵਿੱਚ ਪੈਸਿਆਂ ਦਾ ਭੰਡਾਰ ਲੱਗ ਜਾਵੇਗਾ। ਤੁਸੀਂ ਪੈਸੇ ਗਿਣਦੇ ਗਿਣਦੇ ਥੱਕ ਜਾਓਗੇ। ਤੁਹਾਨੂੰ ਕਦੇ ਵੀ ਗਰੀਬੀ ਤੇ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਗੱਲ ਫਿਰ ਉੱਥੇ ਆ ਕੇ ਮੁੱਕਦੀ ਹੈ ਵਿਸ਼ਵਾਸ ਤੇ। ਵਿਸ਼ਵਾਸ ਤੁਸੀਂ ਜ਼ਰੂਰ ਕਰਨਾ ਹੈ। ਜੇ ਵਿਸ਼ਵਾਸ ਕਰੋਗੇ ਤਾਂ ਇਸ ਉਪਾਅ ਦਾ ਤੁਹਾਨੂੰ ਫਾਇਦਾ ਹੋਵੇਗਾ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਹਾਡੇ ਘਰ ਵਿੱਚ ਇਹ ਉਪਾਅ ਪੈਸਾ ਜ਼ਰੂਰ ਲੈ ਕੇ ਆਵੇਗਾ। ਤੁਹਾਡੇ ਘਰ ਦੇ ਵਿੱਚ ਪੈਸੇ ਦੀ ਜੋ ਕਮੀ ਹੈ ਉਹ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਇਹ ਸੀ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਲਸਣ ਦੀਆਂ ਸਿਰਫ ਦੋ ਕਲੀਆਂ ਦੇ ਨਾਲ ਹੀ ਕਰਨਾ ਹੈ। ਦੋ ਕਲੀਆਂ ਦੇ ਨਾਲ ਕਰਨ ਦੇ ਨਾਲ ਸਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮਾਂ ਦੂਰ ਹੋ ਜਾਣਗੀਆਂ। ਤੁਸੀਂ ਇਸ ਉਪਾਅ ਨੂੰ ਜਦੋਂ ਕਰਨਾ ਹੈ, ਵਿਸ਼ਵਾਸ ਦੇ ਨਾਲ ਕਰਨਾ ਹੈ। ਇਹਦੇ ਵਿੱਚ ਤੁਹਾਡਾ ਖਰਚਾ ਤਾਂ ਕੋਈ ਵੀ ਨਹੀਂ ਹੋਣਾ, ਤੁਹਾਡਾ 1 ਰੁਪਏ ਦਾ ਵੀ ਖਰਚਾ ਨਹੀਂ ਹੋਣਾ, ਤੁਹਾਡਾ ਨਾ ਹੀ ਬਹੁਤਾ ਟਾਈਮ ਵੇਸਟ ਹੋਣਾ ਹੈ। ਤੁਸੀਂ 2 ਮਿੰਟ ਦੇ ਵਿੱਚ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਆਪਣੀ ਜ਼ਿੰਦਗੀ ਦੀਆਂ ਹਜ਼ਾਰਾਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇੱਕ ਟਿਪਸ ਦੀ, ਤੇ ਇੱਕ ਟਿਪਸ ਵੀ ਇਸ ਉਪਾਅ ਦੇ ਨਾਲ ਨਾਲ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਲੱਗੇ ਹਾਂ। ਇਸ ਨੂੰ ਤੁਸੀਂ ਧਿਆਨ ਨਾਲ ਸੁਣਿਓ। ਅੱਜ ਕੱਲ੍ਹ ਦਾ ਜੋ ਸਮਾਂ, ਜੇਕਰ ਅਸੀਂ ਗੱਲ ਕਰੀਏ ਆਨਲਾਈਨ ਦਾ ਸਮਾਂ ਹੈ, ਜਦੋਂ ਵੀ ਤੁਸੀਂ ਕਿਸੇ ਵੀ ਸਮੇਂ ਕਿਸੇ ਨੂੰ ਵੀ ਤੁਸੀਂ ਪੈਸਾ ਦਿੰਦੇ ਹੋ ਤਾਂ ਹੀ ਤੁਸੀਂ ਉਹ ਪੈਸਾ ਕਿਸੇ ਨੂੰ ਕੈਸ਼ ਦੇ ਤੌਰ 'ਤੇ ਦੇ ਰਹੇ ਹੋ, ਆਪਣੇ ਹੱਥ ਦੇ ਨਾਲ ਤੁਸੀਂ ਫੜਾ ਰਹੇ ਹੋ, ਜਾਂ ਫਿਰ ਤੁਸੀਂ ਉਹ ਪੈਸਾ ਕਿਸੇ ਨੂੰ ਆਨਲਾਈਨ ਭੇਜ ਰਹੇ ਹੋ, ਭਾਵੇਂ ਕਿਸੇ ਵੀ ਤਰੀਕੇ ਤੁਸੀਂ ਕਿਸੇ ਨੂੰ ਪੈਸਾ ਦੇ ਰਹੇ ਹੋ। ਤੁਸੀਂ ਕੀ ਕਰਨਾ ਕਿ ਜੇਕਰ ਤੁਸੀਂ ਆਨਲਾਈਨ ਪੈਸਾ ਕਰ ਰਹੇ ਹੋ ਤਾਂ ਆਨਲਾਈਨ ਪੈਸੇ ਕਰਨ ਦੇ ਟਾਈਮ ਤੁਸੀਂ ਜਦੋਂ ਬਟਨ ਦਬਾਉਂਦੇ ਹੋ ਤਾਂ ਜਾਂ ਫਿਰ ਜਦੋਂ ਤੁਸੀਂ ਕੈਸ਼ ਫੜਾ ਰਹੇ ਹੋ, ਕੈਸ਼ ਫੜਾਉਂਦੇ ਸਮੇਂ ਉਸ ਸਮੇਂ ਤੁਸੀਂ ਕੀ ਕਰਨਾ, ਇੱਕ ਨੰਬਰ ਬੋਲਣਾ ਹੈ 708। ਸਿਰਫ ਤੇ ਸਿਰਫ ਤੁਸੀਂ ਇਸ ਨੰਬਰ ਨੂੰ ਬੋਲਣਾ ਹੈ। ਇਸ ਨੰਬਰ ਨੂੰ ਤੁਹਾਡੀ ਮਰਜ਼ੀ ਹੈ, ਤੁਸੀਂ ਇਸ ਨੂੰ ਇੰਗਲਿਸ਼ 'ਚ ਬੋਲਣਾ, ਪੰਜਾਬੀ 'ਚ ਬੋਲਣਾ, ਹਿੰਦੀ 'ਚ ਬੋਲਣਾ, ਕਿਸੇ ਵੀ ਤਰੀਕੇ ਤੁਸੀਂ ਬੋਲ ਸਕਦੇ ਹੋ 708। ਇਹ ਕੀ ਹੁੰਦਾ ਹੈ, ਇਹ ਨੰਬਰ ਅਸੀਂ ਉਸ ਸਮੇਂ ਐਕਟੀਵੇਟ ਕਰ ਦੇਣਾ ਹੈ। ਕਹਿਣ ਤੋਂ ਭਾਵ ਕਿ ਉਸ ਸਮੇਂ ਅਸੀਂ ਇਸ ਨੰਬਰ ਨੂੰ ਚਾਰਜ ਕਰ ਦੇਣਾ। ਇਸ ਦੇ ਨਾਲ ਹੁੰਦਾ ਹੈ ਕਿ ਜਿੰਨਾ ਪੈਸਾ ਤੁਸੀਂ ਕਿਸੇ ਨੂੰ ਦੇ ਰਹੇ ਹੋ, ਓਨਾ ਪੈਸਾ ਹੀ ਤੁਹਾਨੂੰ ਇਸ ਪੈਸੇ ਦੇ ਨਾਲ ਡਬਲ ਹੋ ਕੇ ਆਵੇਗਾ। ਜੇਕਰ ਤੁਸੀਂ ਇਸ ਵਿਧੀ ਨਾਲ ਕਿਸੇ ਨੂੰ ਵੀ ਪੈਸਾ ਦਿਓਗੇ, ਭਾਵੇਂ ਕੈਸ਼ ਭਾਵੇਂ ਆਨਲਾਈਨ, ਇਸ ਚੀਜ਼ ਨੂੰ ਤੁਸੀਂ ਖਾਸ ਕਰਕੇ ਧਿਆਨ ਦੇ ਵਿੱਚ ਰੱਖਣਾ। ਇਹ ਨਹੀਂ ਕਹਿਣਾ ਕਿ ਜੇ ਅਸੀਂ ਤਾਂ ਪੈਸੇ ਦੇ ਦਿੱਤੇ ਪਰ ਅਸੀਂ ਤਾਂ ਬੋਲਣਾ ਹੀ ਭੁੱਲ ਗਏ ਤੇ ਅਸੀਂ ਹੁਣ ਬੋਲ ਦਿੰਦੇ ਹਾਂ। ਪੈਸਾ ਪਹਿਲਾਂ ਦਿੰਦੇ ਉਸ ਸਮੇਂ ਤੁਸੀਂ ਭੁੱਲ ਗਏ ਤਾਂ ਬਾਅਦ ਦੇ ਵਿੱਚ ਤੁਸੀਂ ਬੋਲਦੇ ਹੋ, ਤੇ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਬੋਲਦੇ ਹੋ ਤੇ ਇਸ ਦਾ ਰਿਜ਼ਲਟ ਤੁਹਾਨੂੰ ਨਹੀਂ ਮਿਲੇਗਾ, ਕਿਉਂਕਿ ਬਾਅਦ ਵਿੱਚ ਬੋਲਣ ਦੇ ਸਮੇਂ ਇਹ ਜਿਹੜਾ ਟੋਟਕਾ ਹੈ ਤੁਹਾਨੂੰ ਦੱਸਿਆ ਹੈ, ਇਹ ਜਿਹੜਾ ਟਿਪਸ ਹੈ ਉਹ ਕੰਮ ਨਹੀਂ ਕਰੇਗਾ ਬਾਅਦ ਵਿੱਚ ਜੇਕਰ ਤੁਸੀਂ ਬੋਲਦੇ ਹੋ ਤਾਂ। ਬਸ ਤੁਸੀਂ ਇਹ ਧਿਆਨ ਰੱਖਣਾ ਹੈ, ਜਿਸ ਵੇਲੇ ਪੈਸਾ ਦੇ ਰਹੇ ਹੋ ਉਸ ਵੇਲੇ ਤੁਸੀਂ ਆਪਣੇ ਮਨ ਵਿੱਚ ਬੋਲਣਾ ਹੈ। ਇਹ ਨਹੀਂ ਕਿ ਉੱਚੀ ਕਿਸੇ ਨੂੰ ਸੁਣਾ ਕੇ ਬੋਲਣਾ, ਸਿਰਫ ਆਪਣੇ ਮਨ ਵਿੱਚ ਤੁਸੀਂ ਬੋਲ ਦੇਣਾ ਹੈ। ਜੇਕਰ ਆਨਲਾਈਨ ਪੈਸਾ ਦੇ ਰਹੇ ਹੋ ਤਾਂ ਤੁਸੀਂ ਜਦੋਂ ਐਂਟਰ ਦਾ ਬਟਨ ਦਬਾਓਗੇ ਉਸ ਸਮੇਂ ਤੁਸੀਂ ਆਪਣੇ ਮਨ ਵਿੱਚ ਇਹ ਵਰਡ ਬੋਲ ਦੇਣਾ ਹੈ। ਇਸ ਤਰ੍ਹਾਂ ਤੁਸੀਂ ਦੇਖੋਗੇ ਕਿ ਗਰੰਟੀ ਕਿਸੇ ਤਰੀਕੇ ਦੇ ਨਾਲ ਤੁਹਾਨੂੰ ਉਹ ਪੈਸਾ ਜਿਹੜਾ ਹੈ ਉਹ ਡਬਲ ਹੋ ਕੇ ਵਾਪਸ ਮਿਲੇਗਾ, ਭਾਵੇਂ ਕਿਸੇ ਵੀ ਜ਼ਰੀਏ ਕਿਉਂ ਨਾ ਹੋਵੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਛੋਟੇ-ਛੋਟੇ ਉਪਾਅ ਦੱਸੇ ਹਨ, ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੀਆਂ ਸਾਰੀਆਂ ਮੁਸ਼ਕਲਾਂ ਦੂਰ ਕਰ ਸਕਦੇ ਹੋ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।